ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ। ਤਰੀਕ ਹੋ ਗਈ ਅੱਜ ਸੱਤ ਸੱਤ ਤਰੀਕ ਹੋ ਗਈ ਅੱਜ, ਦਿਨ ਹੈਗਾ ਸੈਟਰਡੇ ਦਾ।
ਸੱਤ।
ਸਵੇਰ ਦਾ ਹੋ ਗਿਆ ਟਾਈਮ ਸੱਤ ਵੱਜ ਗਏ ਤੇ ਆਪਾਂ ਚਾਹ ਚੂਹ ਪੀ ਲਈ, ਸਾਰਾ ਜਿਹੜੇ ਸਵੇਰ ਵਾਲੇ ਮਧਾਣੀ ਦਾ ਕੰਮ ਹੋ ਗਿਆ ਸਾਰਾ ਉਹ ਨਿਮੇੜਤਾ ਤੇ ਅਗਲਾ ਹੁਣ ਕੰਮ ਸ਼ੁਰੂ ਕਰ ਦਿਆਂਗੇ। ਉੱਤਮ ਨੇ ਜਾਣਾ ਸਕੂਲ ਅੱਜ ਤੇ ਆਪਾਂ ਚੱਲਦੇ ਆਂ, ਕੱਲ ਮਿਸਤਰੀ ਕੀ ਕਰਕੇ ਗਏ ਨੇ ਕੋਠੇ ਤੇ ਉਹ ਦੇਖ ਕੇ ਆਉਂਦੇ ਆ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ, ਆਜੋ ਫਿਰ।
ਮੈਕਸ
ਚਲੋ ਜੀ, ਚੱਲਦੇ ਆ ਉੱਪਰ। ਚੱਲ ਮੈਕਸ, ਮੈਕਸ ਮੈਕਸ ਵੀ ਸਾਡੇ ਨਾਲ ਹੀ ਜਾਂਦਾ ਹੁੰਦਾ।
ਆ ਜਾ।
ਉਹ ਜਾ ਉਹ ਚੜ ਗਿਆ ਉੱਪਰ, ਦਿਖਾਉਂਦੇ ਆ ਤੁਹਾਨੂੰ ਕੀ ਕੰਮ ਕਰਿਆ
ਅੱਛਾ, ਇਹ ਪਿੱਛੇ ਕਹਿੰਦੇ ਸੀ ਇੱਥੇ ਸਿੰਕ ਲੱਗਣਾ ਸੀ ਜਿੱਥੇ ਇੱਟਾਂ ਲਾ ਰੱਖੀਆਂ ਨੇ।
ਹੈ
ਹੈ ਇੱਧਰ।
ਉੱਪਰ ਦੀ ਗੱਲ। ਚਲੋ ਜੀ, ਆ ਗਏ ਆਪਾਂ ਉੱਪਰ। ਉੱਪਰ ਦੇਖਦੇ ਆ, ਪਿੱਛੇ ਪੌੜੀ ਬਣਾਈ ਸੀਗੀ, ਰੋੜੇ ਰੂੜੇ ਜਿਹੇ ਤਾਂ ਚੱਕੇ ਹੋਏ ਨੇ ਨਾ। ਰਸੋਈ ਇਹ ਵੱਡੀ ਹੈ ਨਾ ਫਿਰ ਉੱਪਰਲੀ ਨਾਲੋਂ, ਵੱਡੀ ਤਾਂ ਹੋ ਗਈ ਇਹ।
ਰਸੋਈ ਤਾਂ ਥੋੜੀ ਛੋਟੀ ਵੀ ਚੱਲ ਜਾਂਦੀ ਆ, ਪਿੱਛੇ ਰੱਖ ਦਿੰਦੀ ਬਸ।
ਹਾਂ, ਇਹਦੇ ਕਰਕੇ ਹੋ ਗਈ ਇਹ ਵੱਡੀ।
ਗਲਾਸ ਵੀ ਤਿਆਰ ਹੁੰਦਾ ਹੁੰਦਾ।
ਇਹ ਆ ਗਏ ਆਪਾਂ ਪਿੱਛੇ ਉੱਪਰਲੀ ਛੱਤ ਤੇ, ਤੇ ਜਿਹੜੀਆਂ ਪੌੜੀਆਂ ਚੜਾਈਆਂ ਨੇ ਉਹ ਪੌੜੀਆਂ ਚੜਾਈਆਂ ਨੇ ਕੱਲ। ਉਹ ਦੇਖੋ, ਇਹ ਚੜ ਗਈ ਆਪਣੇ ਪੌ।
ਆ ਪਈ ਹੈ ਟੈਲ।
ਚੱਲਦੇ ਹਾਂ ਆਪਾਂ ਉੱਪਰ, ਦਿਖਾਉਂਦੇ ਆ ਤੁਹਾਨੂੰ। ਆ ਗਏ ਜੀ ਆਪਾਂ ਉੱਪਰਲੀ ਛੱਤ ਤੇ। ਉਹ ਆਪਣੀ ਬਣ ਗਈ ਟੈਂਕੀ, ਟੈਂਕੀ ਦੀ ਕੱਲ ਛੱਤ ਪੈ ਗਈ ਜੀ। ਟੈਂਕੀ ਦੀ ਪਾਤੀ ਕੱਲ ਛੱਤ। ਉਹ ਦੇਖੋ ਮੈਕਸ ਕਿਵੇਂ ਖੜਾ। ਆਪਣੇ ਉੱਪਰ ਵਾਲੀ ਛੱਤ ਦੇ ਉੱਪਰ ਸਾਰਿਆਂ ਨੂੰ ਉੱਪਰਲਾ ਵਿਊ ਜੀ, ਹੁਣ ਸਾਰੇ ਘਰ ਦੀਂਦੇ ਨੇਗੇ। ਪਹਿਲਾਂ ਆਪਣਾ ਘਰ ਦੀਂਦਾ ਨਹੀਂ ਸੀ ਹੁੰਦਾ, ਨੀਵਾਂ ਸੀਗਾ। ਉਹਨਾਂ ਨੇ ਕੋਠਾ ਸੁੰਭਰਿਆ ਪਿਆ ਦੇਖੀ ਤੜਕੀ। ਹੁਣ ਆਪਣਾ ਘਰ
ਕੱਚਾ ਕੋਠਾ ਫਿਰ ਉੱਤੇ ਰਹਿੰਦੇ ਨੇ ਨਾ ਇਹ।
ਹੂੰ
ਆਹ ਰੋਟੀ ਪਾਣੀ ਬਣਾਉਂਦੀਆਂ ਨੇ ਉੱਥੇ।
ਹੁਣ ਆਪਾਂ ਨੂੰ ਸਾਰੇ ਸਾਰਿਆਂ ਦੇ ਘਰ ਦੀਂਦੇ ਨੇ, ਪਹਿਲਾਂ ਦੀਂਦਾ ਨਹੀਂ ਸੀ ਹੁੰਦਾ।
ਬੋਰਾ ਜਿਹਾ ਰੱਖਿਆ ਹੋਇਆ ਪੰਤਾਲਾ ਹੋਊ ਨਾ ਇਹ।
ਕੀ? ਹਾਂ, ਕੀ?
ਕਹਿੰਦੀ ਰੋਟੀ ਵੀ ਦਿੰਦੇ ਆ ਉਹਨਾਂ ਨੂੰ।
ਚਲੋ ਜੀ ਆਪਾਂ ਅੰਦਰ।
ਕਹਿੰਦੀ ਸਾਰਾ ਕੰਮ ਵੀ ਕਰੋਗੇ। ਹਾਂ, ਬੰਦਿਆਂ ਨੂੰ ਖੜ ਕੇ ਦੇ ਦਿੰਦੀ।
ਮੈਕਸ
ਚਾਚੀ ਕੇ ਸੱਦ ਦੇ ਖੜ ਕੇ ਦੇਖਣ ਲੱਗ ਜਾਂਦਾ।
ਇੱਥੇ ਭਰਤ ਤੇ ਚੜ। ਇੱਧਰ ਤਾਂ ਪਾ ਗਏ, ਇੱਕ ਤਾਂ ਪਾ ਗਈ।
ਆ ਗਏ ਇੱਧਰ।
ਇੱਕ ਤਾਂ ਪਾ ਗਈ, ਝਿਰੀਆਂ ਪੱਟੀਆਂ ਗਈਆਂ, ਕੁਛ ਰਹਿੰਦੀ ਆ ਪੱਟਣ ਵਾਲੀ।
ਆ ਲਾਈਟ ਬੰਦ ਕਰਨੀ ਪਊਗੀ ਹਨਾ। ਚਲੋ ਜੀ, ਆਪਾਂ ਚੱਲਦੇ ਆ ਥੱਲੇ। ਇੱਥੇ ਲੱਗਣਗੇ ਅੱਜ ਆਪਣੇ ਪਿੱਲਰ, ਡਿਜ਼ਾਈਨ ਅੱਜ ਬਣੂਗਾ ਇਹ। ਟੋਏ ਪੱਟੇ ਪਏ ਨੇ ਕੱਲ ਦੇ, ਇੱਥੇ ਉਤਰਨਾ ਔਖਾ ਹੀ। ਆਪਾਂ ਚੱਲਦੇ ਹਾਂ ਜੀ ਉੱਪਰ। ਆਪਾਂ ਚੱਲਦੇ ਹਾਂ ਕੋਠੇ ਤੇ, ਕਿਉਂਕਿ ਕੋਠੇ ਤੇ ਧੋਣੇ ਆਪਾਂ ਕੱਪੜੇ, ਮਸ਼ੀਨ ਧਰੀ ਹੋਈ ਆਗੀ। ਥੱਲੇ ਆਪਣੇ ਹੈ ਨਹੀਂ ਜਗ੍ਹਾ, ਕੋਈ ਮਿਸਤਰੀ ਲੱਗਿਆ ਕਰਕੇ
ਹਾਂ, ਮੈਂ ਕੌਣ ਬੋਲਦੀ।
ਕੋਠੇ ਤੇ ਰੱਖ। ਹੁਣ ਤਾਂ ਨਹੀਂ ਪਾਣੀ ਜਾਂਦਾ ਥੱਲੇ?
ਨਾ, ਇਹਦਾ ਮਿੱਟੀ ਮੁੱਟੀ ਲੱਗ ਗਈ।
ਹਾਂ ਹਾਂ, ਇੱਧਰ ਆਪਣੇ ਕੰਮ ਚੱਲੀ ਜਾਂਦਾ, ਉਹਦੇ ਕਰਕੇ ਮਸ਼ੀਨ ਆਪਾਂ ਨੂੰ ਕੋਠੇ ਤੇ ਰੱਖਣੀ ਪੈ ਗਈ ਵੀ ਥੱਲੇ ਮਿੱਟੀ ਮੁੱਟੀ ਉੱਡੀ ਜਾਂਦੀ ਆ ਕੱਪੜਿਆਂ ਤੇ, ਨਾ ਤਾਂ ਧੋਤੇ ਜਾਂਦੇ ਆ ਤੇ ਨਾ ਹੀ ਸੁੱਕਣੇ ਪਾਈ ਜਾਂਦੇ ਆ। ਆਹ ਆਪਣੇ ਹੈਗੇ ਨੇ ਕਬੂਤਰ, ਕਬੂਤਰਾਂ ਵਾਲੇ ਖੁੱਡੇ ਨੇ ਸਾਰੇ। ਕਬੂਤਰਾਂ ਦਾ ਸ਼ੌਂਕ ਵੀ ਆਪਾਂ ਨੂੰ, ਉਹ ਵੀ ਰੱਖਦੇ ਆ। ਇੱਥੇ ਹੁਣ ਇੱਕ ਤਾਰ ਬਣਾਵਾਂਗੇ, ਦੋ ਤਾਰਾਂ ਬਣਾਵਾਂਗੇ।
ਮਾਸੀ, ਆ ਪਿੱਛੇ ਜਿਹੜਾ ਗੇਟ ਵਾਲ ਖੋਲ ਕੇ ਜੇ ਪਾਣੀ ਭਰ ਲਿਆ ਤਾਂ ਨੂੰ ਭਰ ਦੇ ਚੰਗਾ ਪਾਣੀ।
ਬਾਕੀ ਸਟੈਂਡ ਹੈਗਾ। ਜਿੰਨਾ ਟਾਈਮ ਥੱਲੇ ਹਜੇ ਕੰਮ ਆਹ ਨਹੀਂ ਖਤਮ ਹੁੰਦਾ ਹਨਾ, ਉਨਾ ਟਾਈਮ ਉੱਤੇ ਹੀ ਰੱਖਾਂਗੇ ਮਸ਼ੀਨ।
ਤੇ ਗੇਟ ਵਾਲ ਛੱਡ
ਉਹ ਉੱਤੇ ਆਏ ਆ ਵੀ ਸੌਖੇ ਧੋਤੇ ਜਾਂਦੇ ਆ, ਥੱਲੇ ਨਾ ਤਾਂ ਧੋਤੇ ਜਾਂਦੇ ਆ ਤੇ ਨਾ ਸੁੱਕਣੇ ਪਾਈ ਜਾਂਦੇ ਆ, ਉੱਡੀ ਜਾਂਦਾ ਉੱਤੇ ਬਜਰੀ ਬੁਜਰੀ ਬਰੇਤੀ ਇਹੋ ਜਿਹਾ ਕੁਛ ਜਿਹਾ। ਇਹ ਸਾਰੇ ਖੁੱਡੇ ਨੇ ਆਪਣੇ ਕਬੂਤਰਾਂ ਵਾਲੇ।
ਦੇ ਦੋ, ਉਹ ਚ ਪਵਾ ਲਓ।
ਉੱਥੇ ਲੱਗਣਗੇ ਅੱਜ ਆਪਣੇ ਪਿੱਲਰ, ਸੈਟਿੰਗ ਕਰੀ ਕਰੀ ਜਾਂਦੇ ਨੇ ਉਹ ਲੋਹੇ ਦੀ। ਹੈਂ,
ਕੋਠੇ ਤੇ ਧੁੱਪ ਕਿੰਨੀ ਆ।
ਧੁੱਪ ਤਾਂ ਫਿਰ ਹੋਊਗੀ। ਅਦੇ ਉਹ ਕਰਕੇ ਕੰਮ ਚੱਲੀ ਜਾਂਦਾ ਉੱਥੇ ਨਾ, ਕੱਪੜੇ ਕੁੱਪੜੇ ਧੋਤੇ ਨਹੀਂ ਜਾਂਦੇ ਹੈਗੇ, ਤਾਂ ਹੀ ਫਿਰ ਮਸ਼ੀਨ ਉੱਪਰ ਚੜਵਾ ਲਈ ਅਸੀਂ ਵੀ ਚੱਲ ਕੱਪੜੇ ਸੌਖੇ ਧੋਤੇ ਜਾਣਗੇ।
ਕਿੱਥੇ ਇਹ ਕਾਲਾ ਲੱਗਿਆ ਹੋਇਆ? ਉਹਦੀ ਮੇਰੇ ਪਿਓ ਪ੍ਰਦੀਪ ਦੀ ਡਾਈ ਲੱਗ ਗਈ ਸੀ ਉਹਦੇ ਨਾਲ।
ਤਾਂ ਹੀ
ਇਹ ਲਾਲ ਲੈਂਦੀ ਨਹੀਂ, ਇਹ ਮੇਰਾ ਪਜਾਮਾ ਹੀ ਆ।
ਤਾਂ ਹੀ ਲਈ।
ਹਾਂ, ਇਹ ਲਈ ਨਹੀਂ।
ਮੈਂ ਕਹਿੰਦੀ ਵੀ ਕੀ ਚੀਜ਼ ਲੱਗੀ ਹੋਈ ਹੈ। ਮੈਨੂੰ ਐ ਲੱਗਦਾ ਇਹ ਪਾਣੀ ਨਾਲ ਕੱਪੜੇ ਵੀ ਨਿਖਰਦੇ ਜਿਹੜਾ ਲਿਆ ਕੇ ਪਾਇਆ ਇਹਨਾਂ ਨੇ।
ਚਾਚੀ ਨਿਖਰਦੇ ਹੋ ਸਕਦਾ ਗਾ।
ਨਿਖਰਦੇ ਨਹੀਂ ਉਹਦੇ ਨਾਲ ਵੀ ਨਿਖਰਦੇ ਨੇ ਜਿਹੜਾ ਬੋਰਾ ਐਂ ਦਾ ਪਾਉਂਦੇ,
ਹੈ।
ਜਿਹੜਾ ਬੋਰਾ ਐਂ ਦਾ ਹੁੰਦਾ ਸੀ ਨਾ। ਇਹ ਅੜੀਏ ਮੈਨੂੰ ਤਾਂ ਲੱਗਦਾ ਭਾਖੜਾ ਭੁੰਗੜਾ ਦਾ ਸਾਰਾ ਜਿਹਾ ਲਿਆ ਤੇ ਹੋਰ ਹੀ ਕਿਤੋਂ ਲੈ ਆਉਂਦੇ ਨੇ ਹਨਾ।
ਹੂੰ।
ਇਹ ਜਾਂਦੀ ਨਹੀਂ ਭਾਖੜਾ, ਬੁੱਧੂ ਬਣਾਈ ਜਾਂਦੇ ਨੇ ਇਹਨਾਂ ਨੂੰ। ਆਇਆ ਤੇ
ਆਪਾਂ ਖਾਂਦੇ ਜੀ ਰੋਟੀ ਹੁਣ, ਸਾਗ, ਚੱਪਣ ਕੱਦੂ, ਦਹੀਂ,
ਇੱਧਰ ਐ ਖਾਂਦੇ ਸੀ।
ਰੋਟੀ ਖਾਂਦੇ ਆ, ਭੁੱਖ ਲੱਗੀ ਪਈ ਹੈ।
ਠੀਕ ਹੈ ਹੁਣ।
ਮਾਰ ਕੇ
ਉਰੇ ਆ ਜਾਊਗੀ ਮੇਰੇ ਕੋਲੇ।
ਹਾਂ, ਉੱਥੇ ਕਿੱਥੋਂ ਤੱਕ ਲੈਣਾ?
ਉਹ ਵੀ ਬੋਲ ਗਿਆ ਅੱਜ ਸਾਰੀ ਕੋਲ ਗਿਆ ਹੋਇਆ ਛੁੱਟੀ ਅੱਜ ਉਹਦੇ ਮੈਂ
ਹਾਂ, ਤੂੰ ਇੰਨੇ ਸਮਾਨ ਕੱਢ ਲਈ।
ਸਾਡੂ ਦੀ ਮਾਂ ਦਾ ਪਤਾ ਲੈਣ ਗਿਆ ਸੀ।
ਹਾਂ ਫਿਰ।
ਉਹ ਤਾਂ ਗੱਡੀ ਚ ਲੈਵਾਂਗੇ।
ਹੂੰ।
ਭਾਬੀ ਕਹਿੰਦੀ ਤੁਸੀਂ ਉਰੇ ਆ ਜਾਓ, ਤਾਂ ਜਾਣਾ ਲੱਗ ਗਈ ਧਾਰ ਚੋਂ
ਤੇ
ਆ ਜਾਓ ਫਰੈਂਡ,
ਮੈਂ ਨਹੀਂ ਮਿਲਦੀ ਨਹੀਂ ਉਹਦੀ
ਪਰ ਛੋਟੇ ਹੱਥ ਚ
ਮੂੰਗਫਲੀਆਂ ਖਾ ਲਓ।
ਉਹ ਬੜਾ
ਸਾਡੇ ਘਰੇ ਬਹੁਤ ਮੂੰਗਫਲੀਆਂ ਖਾਂਦੇ ਨੇ ਇਹ, ਬਹੁਤ ਮੂੰਗਫਲੀਆਂ ਖਾਂਦੇ ਨੇ।
ਉਧਰੋਂ ਲਿਆਂਦੀ ਆ ਗੱਡੀ ਮੈਂ ਭੂਆ ਹਾਂ।
ਧੁੱਪੇ ਬਹਿ ਕੇ ਮੂੰਗਫਲੀ ਖਾਣ 'ਚ ਮਜ਼ਾ ਆਉਂਦਾ। ਸਾਡੇ ਨਾ ਉੱਪਰ ਵਾਲੀ ਧੁੱਪ ਸੀ, ਥੱਲੇ ਆ ਗਏ।
ਤੁਹਾਨੂੰ ਆ ਕਿਹਨੇ ਕਹਤਾ ਸੀ ਚੱਪਣ ਕੱਦੂ ਬਣਾਉਣ ਨੂੰ?
ਉਹ ਤਾਂ ਮੈਂ ਹੀ ਲੈ ਲਏ ਕੱਲ ਉਹ ਦੇਖ ਕੇ ਮੈਂ ਕਦੇ ਬਣਾਏ ਨੀ।
ਕੀ ਨਾ ਕਹਤਾ
ਉਹ ਨਹੀਂ ਕਿਹਾ ਸੀ ਭਈਏ ਨੇ, ਕਹਿੰਦਾ ਬਣਾ ਲੈ ਬਣਾ ਲੈ ਚੱਪਣ ਕੱਦੂ ਓਏ।
ਇਹ ਮੈਂ ਕਿਹਾ ਸਾਗ ਤੜਕ ਲਾਂਗੇ, ਪ੍ਰਦੀਪ ਸਾਗ ਨਹੀਂ ਖਾਂਦਾ ਆਪਣੇ। ਮੈਂ ਚਲੋ ਸਬਜ਼ੀ ਖਾ ਲੂ, ਵਧੀਆ ਖਾਣੇ ਨੂੰ ਤਾਂ ਬਣਾ ਸਵਾਦ ਲੱਗੇ।
ਟਰੈਕਟਰ ਲਿਜਾਉਂਗੇ? ਥੰਮੀਆਂ ਆ ਜਾਣਗੀਆਂ।
ਕਾਜ ਪਾਵਾਂ ਤੁਹਾਨੂੰ ਚਾਹ ਠੰਡੀ ਕਰਕੇ ਪਾਵਾਂ ਨਾ।
ਇਹ ਜੋ ਯਾਰ ਕਰਦ
ਨਹੀਂ, ਪੈਕ ਨਹੀਂ ਹੈਗਾ।
ਚਾਹ ਬਹੁਤ ਪੈਂਦਾ ਭੈਣ ਜੀ ਵੀਰ ਜੀ
ਨਾਲ ਵੱਢ ਰਹੇ ਕਰਦ ਨਾਲ।
ਬਾ ਵੜਤਾ।
ਹੈ।
ਹੈਂ?
ਉਹਦੀ ਕਮੈਂਟ ਆ ਗਈ, ਭੈਣ ਜੀ ਵੀਰ ਜੀ ਚਾਹ ਬਹੁਤ ਪੀਂਦੇ ਆ।
ਭੈਣ ਜੀ ਵੀਰ ਜੀ ਤਾਂ ਬਾਲਟੀ ਤੇ ਆਉਂਦੇ ਆ ਮੂੰਹ ਨੂੰ।
ਕਾਜ ਪਾ ਕੇ ਦੇਵਾਂ ਤੁਹਾਨੂੰ ਕੱਪ 'ਚ?
ਕਿਹਨੂੰ? ਮੈਨੂੰ ਤਾਂ ਕੱਪ ਜੀ ਦੇ ਦੇ, ਸਰੀਰ ਜਿਹਾ ਬਣ ਜੂਗਾ।
ਤੇ ਠੰਡੀ ਹੋਈ ਬਾਟੀ ਵਾਲੀ ਚ ਹਨਾ।
ਓਹੋ,
ਭੈਣ ਜੀ ਵੀਰ ਜੀ ਬਹੁਤ ਚਾਹ ਪੀਂਦੇ ਨੇ ਜੀ।
ਲੈ ਥੋੜੀ ਹੋਰ।
ਆਹ ਚ ਕੱਢ ਦੋ, ਇਹ ਤਾਂ ਭਰੇ ਹੋਏ ਨੇ।
ਬੈੱਡ ਲਾ ਲੈਂਦੇ ਆ ਭੈਣ ਜੀ, ਬੈੱਡ ਲਾ ਲੈਂਦੇ ਆ ਇਹਨਾਂ ਤੇ ਭੈਣ ਜੀ।
ਉਹ ਲਿਆਉਣੇ ਆ ਉੱਥੇ ਕੱਪ ਜੇ ਕਿਹਦੇ ਨੇ?
ਬੱਗੇ ਨੂੰ ਕਹਿਣਾ ਸੀ ਚਾਹ ਪੀ ਲੈ।
ਹੋਰ।
ਆਹ ਤਾਂ ਮੈਨੂੰ ਲੱਗਦਾ ਲੋਹੇ ਜਿਹੇ ਦੇ ਅੱਜ ਐਂ ਖੜਾ ਕੇ ਰੱਖਣਗੇ, ਪਿੱਲਰ ਕਿਹੜੇ ਬੰਨਣਗੇ?
ਬੰਨ ਬੰਨ
ਹੂੰ, ਬੰਦੇ
ਲੈਣ ਗਏ ਸਮਾਨ ਉਹ।
ਲੈਣ ਗਏ ਹੋਏ ਨੇ ਕੀ ਸਮਾਨ?
ਲੋਹੇ ਦੀਆਂ ਚਾਦਰਾਂ ਜਿਹੀਆਂ ਨੇ ਦੋ, ਐ ਲਾਉਣਗੇ ਇਹਦੇ ਆਲੇ ਦੁਆਲੇ, ਉਹਦੇ ਨਟ ਕਸਣਗੇ, ਵਿੱਚ ਬਜਰੀ ਭਰਨਗੇ, ਫਿਰ
ਹੂੰ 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 ਅੱਛਾ
ਵਿੱਚ ਬਜਰੀ ਭਰਨਗੇ ਉਹਦੇ।
ਅੱਛਾ, ਠੀਕ ਆ।
ਆ ਪੌਣੇ ਲਿਆਂਦੇ ਨੇ ਉੱਤੋਂ ਦੀ ਰੋਟੀ ਵਾਸਤੇ,
ਇਹਦੇ ਨਾਲ ਵੱਡਾ ਹੋਊਗਾ ਉਹ, ਇੰਨਾ ਇੰਨਾ ਵੱਡਾ ਹੋਊ ਸਾਫ ਡੂਢ ਡੂਢ ਇੰਚ।
ਆਹ ਅਸੀਂ ਪੌਣੇ ਲੈ ਕੇ ਆਏ ਸੀ ਉੱਤਮ ਦੀ ਰੋਟੀ ਵਾਸਤੇ।
ਰੋਟੀ ਬਣਵੇਟਣ ਵਾਸਤੇ। ਮੈਂ ਭੁੱਲ ਜਾਣਾ, ਇਹਨੂੰ ਧੋ ਦਾਂਗੇ।
ਚਾਰ ਲਿਆਉਣੇ ਸੀ ਯਾਰ, ਫਿਰ ਜਾਂ ਦੋ ਲਿਆਉਣੇ ਸੀ।
ਲੋਕਾਂ ਮਿਲੇ ਨਹੀਂ। ਵੇਖ ਕੇ ਦੋ ਲਾ ਦੇਂਗੇ।
ਤੂੰ ਦੋ ਹੀ ਲਾ ਲਿਆਉਣੇ, ਦੋ ਲਾ ਦਿਆ ਕਰ ਬਾਬਾ, ਹੱਥ ਨਾਲ ਤੇ ਲਾ ਦਿਆ ਕਰ।
ਉਹ ਬਾਥਰੂਮ 'ਚ ਹੀ ਹੋਣਗੇ ਫਿਰ।
ਧੋ ਦੀ ਨਹੀਂ, ਉਹ ਸਾਫ਼ ਪਾਣੀ ਹੈ।
ਪਾਣੀ ਮੈਂ ਕੱਲ ਨੂੰ ਧੋ ਦੂੰਗੀ, ਕੋਈ ਨਹੀਂ ਉੱਤਮ। ਅੱਛਾ, ਮੈਂ ਕਿਹਾ ਉਹਦਾ ਵਰਦੀ ਵੀ ਧੋਣੀ ਪਊ ਕੱਲ ਨੂੰ ਫਿਰ।
ਆ ਜਾਊਗਾ ਕਰਦੇ ਕਰਦੇ।
ਆ ਤਾਂ ਮਤੀ ਨੂੰ ਜਾਂ ਜੱਗੀ ਨੂੰ ਦੇ ਦਾਂਗੇ।
ਹੁਣ ਕਿੱਥੇ ਪਾਈਏ ਆਹ ਬਸ? ਉੱਥੇ ਸੁੱਕ ਗਏ ਹੋਣੇ ਆ, ਲਾ ਲੈਣਗੇ।
ਆਹ ਤਾਂ ਸੁੱਕੇ ਪਏ ਨੇ। ਹਾਂ, ਆਹ ਤਾਂ ਸੁੱਕੇ ਪਏ ਆ। ਉਹ ਬਾਈ ਮਿਸਤਰੀ ਹੁਣੀ ਬਣਾਈ ਜਾਂਦੇ ਨੇ ਉੱਤੇ ਡਿਜ਼ਾਈਨ ਜਿਹਾ ਟੈਂਕੀ ਦੇ ਉੱਤੇ।
ਆਖਣ ਨੂੰ ਤੜਕੇ ਦੀਆਂ ਲਾਈਆਂ ਨੇ ਕੋਈ।
ਕੱਪੜੇ ਆ ਕੋਠੇ ਤੇ ਗੇੜੇ ਕੱਢ ਕੱਢ ਸਾਡੀਆਂ ਲੱਤਾਂ ਦੁਖਣ ਲੱਗ ਗਈਆਂ।
ਉਹਦਾ ਵਧੀਆ ਕਸਰਤ ਹੋ ਜਾਂਦੀ ਹੈ।
ਹੋਰ
ਹਨਾ, ਮਠਿਆਈ ਮਠੂਈ ਖਾ ਕੇ ਮੇਰਾ ਭਾਰ ਵਧਿਆ
ਆ ਹੈਗਾ ਆਪਣਾ ਮੱਝਾਂ ਵਾਲਾ ਘਰ।
ਘੱਟ ਜੂਗਾ।
ਇਧਰੋਂ ਆਪਣਾ ਇੰਨਾ ਕੁ ਸਪੇਸ ਛੱਡੀਆਂ ਹੋਈਆਂ ਨੇ ਸਾਈਡਾਂ ਤੋਂ ਘਰ ਦੇ, ਇਧਰੋਂ ਵੀ ਤੇ ਇਧਰੋਂ ਵੀ ਤੇ ਬੈਕ ਸਾਈਡ ਤੋਂ ਵੀ।
ਤੋਂ ਦਾ ਲੋਅਰ ਵੀ ਸੁੱਕ ਗਿਆ ਹੈ। ਧੁੱਪ ਬਹੁਤ ਪੈਂਦੀ ਹੈ।
ਧੁੱਪ ਤਾਂ ਇੰਨੀ ਤਿੱਖੀ ਸੀ ਇੱਥੇ ਤਾਂ ਅੱਗ ਨਿਕਲਣ ਲੱਗ ਗਈ ਜਦੋਂ ਪਏ ਆ ਅਸੀਂ ਕੋਠੇ ਤੇ ਪੈ ਗਏ। ਧੁੱਪ ਬਹੁਤ ਸੀਗੀ, ਸਾਡੇ ਚੰਗਿਆੜੇ ਨਿਕਲਣ ਲੱਗ ਗਏ। ਸਾਡੇ ਕੋਠੇ ਤੇ ਨਾ ਕੀੜੇ ਪੈਗੇ ਇੱਥੇ ਨਾ, ਦਾਣੇ ਦੂਣੇ ਪੈਂਦੇ ਰਹਿੰਦੇ ਆ ਕਬੂਤਰਾਂ ਨੂੰ, ਉਹਦੇ ਕਰਕੇ ਆਦੇ ਕੀੜੇ ਹੀ ਕੀੜੇ ਫਿਰਦੇ ਨੇ, ਦੰਦੀ ਬਹੁਤ ਭੈੜੀ ਵੱਢਦੇ ਨੇ। ਆਦੇ ਕਬੂਤਰ ਬੈਠੇ, ਇੱਕ ਆਹ ਤਾੜਿਆ ਪਿਆ ਹੈਗਾ ਪਿੰਜਰੇ 'ਚ। ਹੈਂ, ਕੀ ਕਹਿੰਦੀ ਆ?
ਆ ਸ਼ਾਲ ਹਲਕਾ ਬਹੁਤ ਆ ਮੇਰੇ ਚੁੰਨੀ ਵਰਗਾ।
ਤੇਰਾ
ਹੂੰ, ਚੁੰਨੀ ਵਾਂਗੂ ਸੁੱਕ ਜਾਂਦਾ ਹੈ।
ਲੈ ਜਾ ਥੱਲੇ ਕੱਪੜਿਆਂ ਨੂੰ।
ਲੈ ਜਾਂਦੇ ਆ। ਚੱਲ ਮੈਂ ਚੱਕ ਲਿਆਉਂਦੀ ਆ ਜਰਾਬਾਂ। ਇੱਕ ਜਰਾਬ ਨਹੀਂ ਨਿਕਲੀ ਹੈਗੀ ਯਾਰ।
ਕਿਹੜੀ?
ਪਤਾ ਨਹੀਂ ਫਿਰ ਕਾਲੀਆਂ ਮੈਂ ਦੋ ਧੋਤੀਆਂ ਸੀ, ਪਤਾ ਤਾਂ ਉਹ ਚ ਹੀ ਰਹਿ ਗਈ।
ਉਹ ਚ ਮਸ਼ੀਨ 'ਚ ਰਹਿ ਗਈ ਹੋਣੀ।
ਆ ਡਰੈਰ ਚ ਰਹਿ ਗਈ।
ਹੂੰ। ਇੰਨੇ ਕੁ ਸੁੱਕ ਗਏ ਕੱਪੜੇ ਆਪਣੇ ਜਿਹੜੇ ਪਹਿਲਾਂ ਧੋਤੇ ਸੀ। ਕੱਪੜੇ ਅਸੀਂ ਕਈ ਦਿਨਾਂ ਬਾਅਦ ਧੋਨੇ ਆ, ਕਿਉਂਕਿ ਫਿਰ ਉੱਪਰ ਧੋਣੇ ਪੈਂਦੇ ਆ ਨਾ, ਔਖਾ ਹੋ ਜਾਂਦਾ ਬਾਰ-ਬਾਰ ਚੜ੍ਹਨਾ ਕਰਨਾ।
ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਹੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋ।
ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੀਡੀਓ ਤੁਹਾਡੀ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜਰੂਰ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.